ਵੀਡੀਓ ਦੇਖਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ, ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਤੁਸੀਂ ਸਾਰੇ ਦੇਖਦੇ ਆ ਵੀਰੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਚੈਨਲ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜਿਹੜੇ ਸਾਡੇ ਵਿਰਾਸਤੀ ਖੇਡਾਂ ਵਾਲੇ ਜਿੰਨੇ ਵੀ ਜਿਹੜੀ ਆਪਣੀ ਕਮੇਟੀ ਬਣੀ ਉਹਦੇ ਆਗੂ ਸਾਹਿਬਾਨਾਂ ਨੂੰ ਕਿ ਕੱਲ ਦੇਖੋ ਮੈਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਕੀਪਾ ਹਿੱਸੋਵਾਲ ਨੂੰ ਕੀਪਾ ਹਿੱਸੋਵਾਲ ਤੇ ਇੱਕ ਸਾਲ ਦੇ ਲਈ ਬੈਨ ਲਾਤਾ, ਕਮੇਟੀ ਦੇ ਵੱਲੋਂ ਬੈਨ ਲਾਇਆ ਗਿਆ। ਮੇਰੀ ਬੇਨਤੀ ਆ ਕਮੇਟੀ ਦੇ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਆ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਮੈਨੂੰ ਸੇਵਾਵਾਂ ਦਿੱਤੀਆਂ ਸਰਪ੍ਰਸਤ ਦੀਆਂ, ਤੇ ਜਦੋਂ ਕਮੇਟੀ ਬਣੀ ਆ ਤਾਂ ਮੈਨੂੰ ਵੀ ਜ਼ਿੰਮੇਵਾਰੀ ਮਿਲੀ ਸਰਪ੍ਰਸਤੀ ਦੀ। ਇੱਕ ਸਰਪ੍ਰਸਤ ਹੋਣ ਦੇ ਨਾਤੇ ਤੇ ਇੱਕ ਤੁਹਾਡੀ ਜਿਹੜੀ ਖੇਡ ਆ ਵਿਰਾਸਤੀ ਖੇਡ ਆ, ਇਹਨੂੰ ਉੱਚਾ ਲਿਜਾਣ ਦੀ ਮੇਰਾ ਤੁਹਾਨੂੰ ਸੁਝਾਅ ਤੁਹਾਨੂੰ ਸਾਰਿਆਂ ਨੂੰ ਕਿ ਦੇਖੋ ਜਿਹੜਾ ਕੱਲ੍ਹ ਇਹ ਫੈਸਲਾ ਲਿਆ ਗਿਆ, ਇਹ ਇਸ ਤਰ੍ਹਾਂ ਇਹਨੂੰ ਫੈਸਲਾ ਨਹੀਂ ਲੈਣਾ ਚਾਹੀਦਾ। ਬਹੁਤ ਸਾਰੀਆਂ ਹਜੇ ਆਪਾਂ ਨੂੰ ਸਮੱਸਿਆਵਾਂ ਆਉਣੀਆਂ ਨੇ। ਆਪਾਂ ਜੇ ਕੋਈ ਸੰਗਠਨ ਚਲਾਉਣਾ ਵਾ, ਆਪਣੇ ਮੋਢਿਆਂ ਤੇ ਜ਼ਿੰਮੇਵਾਰੀਆਂ ਨੇ, ਤਾਂ ਬਹੁਤ ਜ਼ਿਆਦਾ ਸਮੱਸਿਆਵਾਂ ਆਉਣੀਆਂ ਨੇ, ਬਹੁਤ ਸ਼ਿਕਾਇਤਾਂ ਵੀ ਆਉਣੀਆਂ ਨੇ, ਬਹੁਤ ਆਪਣੇ ਕੋਲ ਮੁੱਦੇ ਵੀ ਆਉਣੇ ਆ। ਪਰ ਇਸ ਤਰ੍ਹਾਂ ਕਿਸੇ ਖਿਡਾਰੀ ਨੂੰ ਜਿਵੇਂ ਕੀਪੇ ਹਿੱਸੋਵਾਲ ਨੂੰ ਇੱਕਦਮ ਆਪਾਂ ਕਹਿ ਦੇਣਾ ਕਿ ਉਹਨੂੰ ਬੈਨ ਕਰਤਾ, ਇਹ ਫੈਸਲਾ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਸੰਗਠਨ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਤਾਂ ਬਿਲਕੁਲ ਵਾਜਬ ਨਹੀਂ ਉਤਰਦਾ। ਕਿਉਂਕਿ ਕਿਸੇ ਨੂੰ ਵੀ ਆਪਾਂ ਜੇ ਇਸ ਤਰ੍ਹਾਂ ਦੀ ਕੋਈ ਬੈਨ ਕਰਨ ਦੀ ਜਾਂ ਸਜ਼ਾ ਲਾਉਣੀ ਆ ਤਾਂ ਉਹਦਾ ਕੋਈ ਢੰਗ ਤਰੀਕਾ ਪਹਿਲਾਂ ਉਸ ਨੂੰ ਬੰਦੇ ਨੂੰ ਕੀ ਆਪਾਂ ਇੱਕੋ ਦਿਨ ਇੱਕੋ ਮੀਟਿੰਗ ਦੇ ਵਿੱਚ ਤੁਰੰਤ ਫੈਸਲਾ ਲੈਣਾ ਆਪਣੇ ਲਈ ਸਹੀ ਤੇ ਲੋਕ ਇਸ ਫੈਸਲੇ ਨੂੰ ਮੰਨਣਗੇ? ਕਿਉਂਕਿ ਸੰਗਠਨ ਤਾਂ ਜੇਕਰ ਆਪਾਂ ਕੋਈ ਫੈਸਲਾ ਲੈਂਦੇ ਹਾਂ, ਆਪਣੇ ਕੋਲ ਕਾਨੂੰਨੀ ਪਾਵਰ ਤਾਂ ਹੈ ਨਹੀਂ ਕੋਈ, ਆਪਣੇ ਕੋਲ ਸਿਰਫ ਇਹ ਆ ਕਿ ਲੋਕਾਂ ਦੇ ਮਨਾਂ ਵਿੱਚ ਸਤਿਕਾਰ ਆ। ਉਹਨਾਂ ਨੂੰ ਲੋਕਾਂ ਨੂੰ ਜੇ ਜਿੰਨਾ ਚਿਰ ਇਹ ਚੀਜ਼ ਦਾ ਅਹਿਸਾਸ ਆ ਕਿ ਆਪਾਂ ਜੋ ਕੰਮ ਕਰ ਰਹੇ ਹਾਂ ਆਪਣੇ ਖੇਡਾਂ ਨੂੰ ਬਚਾਉਣ ਲਈ ਤੇ ਅੱਗੇ ਲਿਜਾਣ ਲਈ ਕਰ ਰਹੇ ਹਾਂ, ਤਾਂ ਓਨਾ ਚਿਰ ਲੋਕ ਆਪਣਾ ਫੈਸਲਾ ਵੀ ਮੰਨਣਗੇ, ਆਪਣਾ ਸਵਾਗਤ ਵੀ ਕਰਨਗੇ। ਪਰ ਫਿਰ ਮੈਂ ਕਹਿਣਾ ਚਾਹੁੰਦਾ ਜਿਹੜਾ ਕੀਪਾ ਹਿੱਸੋਵਾਲ ਨੂੰ ਇਸ ਤਰ੍ਹਾਂ ਤੁਰੰਤ ਕਹਿਤਾ ਵੀ ਇੱਕ ਸਾਲ ਦੇ ਲਈ ਤੇਰੇ ਤੇ ਬੈਨ ਲਾਤਾ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲਾਤਾ, ਇਹ ਫੈਸਲੇ ਦੀ ਮੈਂ ਪੁਰਜੋਰ ਸ਼ਬਦਾਂ ਦੇ ਵਿੱਚ ਵਿਰੋਧਤਾ ਕਰਦਾ। ਮੇਰੇ ਅਨੁਸਾਰ ਉਸ ਬੰਦੇ ਨੂੰ ਪਹਿਲਾਂ ਨੋਟਿਸ ਦੇ ਕੇ, ਠੀਕ ਆ, ਪਹਿਲੀ ਮੀਟਿੰਗ ਦੇ ਵਿੱਚ ਬੁਲਾਉਂਦੇ, ਦੋ ਮੀਟਿੰਗਾਂ ਹੁੰਦੀਆਂ, ਤਿੰਨ ਹੁੰਦੀਆਂ, ਉਹਦਾ ਪੱਖ ਜਾਣਿਆ ਜਾਂਦਾ, ਸਾਰਾ ਪੱਖ ਜਾਣ ਕੇ ਫਿਰ ਆਪਾਂ ਵਿਚਾਰਦੇ ਕੀ ਕਰਨਾ। ਉਸ ਨੂੰ ਵਾਰਨਿੰਗ ਵੀ ਦਿੱਤੀ ਜਾ ਸਕਦੀ ਸੀ ਜੇ ਆਪਾਂ ਨੂੰ ਲੱਗਦਾ ਕਿ ਉਹਦੀ ਖੇਡ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆਪਾਂ ਨੂੰ, ਤਾਂ ਆਪਾਂ ਨੂੰ ਵਾਰਨਿੰਗ ਦੇਣ ਦਾ ਵੀ ਆਪਣੇ ਕੋਲ ਜਰੀਆ ਹੋ ਸਕਦਾ ਸੀ। ਪਰ ਆਪਾਂ ਇੱਕਦਮ ਜੇ ਆਪਾਂ ਕਹਿ ਦਈਏ ਵੀ ਜੇ ਇਹਦੀ ਤਾਂ ਖੇਡ ਤੇ ਬੈਨ ਕਰਤਾ, ਦੇਖੋ ਜਿਹੜੀ ਇਹ ਖੇਡ ਆ, ਖਿਡਾਰੀ ਆਪ ਪੈਸੇ ਲਾਉਂਦਾ, ਸਾਰਾ ਪ੍ਰਬੰਧ ਖਿਡਾਰੀ ਦਾ ਹੁੰਦਾ, ਸਾਰਾ ਕੁਝ ਹੁੰਦਾ। ਆਪਾਂ ਜੇ ਸੂਬਾ ਕਮੇਟੀ ਦੇ ਵਿੱਚ ਆਪਾਂ ਬਣ ਗਏ, ਕਮੇਟੀ ਬਣ ਗਈ, ਸੰਗਠਨ ਬਣਾ ਲਿਆ, ਯਾਰ ਘੱਟੋ ਘੱਟ ਉਹ ਸੰਗਠਨ ਬਣਾਉਣ ਤੋਂ ਬਾਅਦ ਉਹਨੂੰ ਹਜੇ ਆਪਾਂ ਸਟੈਂਡ ਤਾਂ ਕਰ ਲਈਏ।
ਆਪਾਂ ਇਸ ਤਰ੍ਹਾਂ ਦੇ ਫੈਸਲੇ ਲੈਣ ਤੋਂ ਗੁਰੇਜ਼ ਕਰੀਏ ਜਿੰਨਾ ਚਿਰ ਹਜੇ ਆਪਾਂ ਪੂਰੇ ਪੈਰਾਂ ਤੇ ਨਹੀਂ ਹੁੰਦੇ। ਹਜੇ ਤਾਂ ਆਪਾਂ ਲੋਕਾਂ ਦੇ ਮਨਾਂ ਦੇ ਵਿੱਚ ਜਗ੍ਹਾ ਵੀ ਨਹੀਂ ਆਪਣੀ ਬਣੀ, ਲੋਕਾਂ ਦੇ ਮਨਾਂ ਦੇ ਵਿੱਚ ਅਜੇ ਆਪਣੀ ਪੂਰੀ ਤਰ੍ਹਾਂ ਜਗ੍ਹਾ ਵੀ ਨਹੀਂ ਬਣੀ ਹਜੇ ਨਾ ਆਪਾਂ ਹਜੇ ਇਸ ਤਰ੍ਹਾਂ ਦੇ ਪੱਧਰ ਦੇ ਉੱਤੇ। ਜੇਕਰ ਆਪਾਂ ਸੰਗਠਨ ਬਣਾਇਆ ਤਾਂ ਇਹਨੂੰ ਚਲਾਉਣ ਦੇ ਵੀ ਢੰਗ ਤਰੀਕੇ ਹੁੰਦੇ ਆ। ਮੇਰਾ ਸੁਝਾਅ ਕਮੇਟੀ ਨੂੰ ਸਰਪ੍ਰਸਤ ਹੋਣ ਦੇ ਨਾਤੇ ਕਿ ਇਸ ਫੈਸਲੇ ਨੂੰ ਦੁਬਾਰਾ ਪੁਨਰ ਵਿਚਾਰਿਆ ਜਾਵੇ। ਅੱਗੇ ਤੋਂ ਜਿਹੜੀ ਕਮੇਟੀ ਆ ਇਸ ਤਰ੍ਹਾਂ ਦੇ ਤੁਰੰਤ ਫੈਸਲੇ ਲੈਣ ਤੋਂ ਗੁਰੇਜ਼ ਕਰੇ। ਇਸ ਤਰ੍ਹਾਂ ਤੁਰੰਤ ਫੈਸਲੇ ਲੈਣ ਤੋਂ ਜਿੰਨਾ ਚਿਰ ਸਾਰੇ ਆਗੂ ਤੇ ਜਿੰਨਾ ਚਿਰ ਸਾਰੇ ਅਹੁਦੇਦਾਰ ਮੀਟਿੰਗ ਨੂੰ ਮੀਟਿੰਗ ਦੇ ਰੂਪ ਦੇ ਵਿੱਚ ਰੱਖਿਆ ਜਾਵੇ, ਬੈਠ ਕੇ ਸੁਣਵਾਈ ਨਹੀਂ ਕਰਦੇ। ਬਾਰ-ਬਾਰ ਸੁਣਵਾਈ ਕਰਨ ਤੋਂ ਬਾਅਦ ਜ਼ਰੂਰੀ ਨਹੀਂ ਹੈ ਕਿ ਆਪਾਂ ਇੱਕ ਜੇ ਮੀਟਿੰਗ ਰੱਖ ਲਈ ਉਹਦੇ ਵਿੱਚ ਆਪਾਂ ਤੁਰੰਤ ਫੈਸਲਾ ਦੇਣਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਆਪਾਂ ਤਾੜਨਾ ਵੀ ਕਰ ਸਕਦੇ ਹਾਂ ਕਿਸੇ ਨੂੰ, ਕੋਈ ਗਲਤ ਲੱਗਦਾ ਤਾੜਨਾ ਵੀ ਕਰ ਸਕਦਾ। ਸਮਝਾਉਣ ਦਾ ਮਕਸਦ ਵੀ ਆਪਣਾ ਹੋਣਾ ਚਾਹੀਦਾ। ਕਿਸੇ ਨੂੰ ਸਜ਼ਾ ਸੁਣਾਉਣੀ, ਇੱਕਦਮ ਆਪਾਂ ਕਿਸੇ ਨੂੰ ਕਹਿ ਦੇਣਾ ਸਜ਼ਾ ਸੁਣਾ ਦੇਣੀ, ਤਾਂ ਮੇਰੇ ਹਿਸਾਬ ਦੇ ਨਾਲ ਇਹ ਸੰਗਠਨ ਨੂੰ ਅੱਗੇ ਲਿਜਾਣ ਦੇ ਵਿੱਚ ਆਪਣੇ ਇਹੋ ਜਿਹੇ ਫੈਸਲੇ ਆ ਬਹੁਤ ਗਲਤ ਸਾਬਤ ਹੋਣਗੇ। ਇਹ ਫੈਸਲੇ ਪੁਨਰ ਵਿਚਾਰਿਆ ਜਾਵੇ। ਅੱਗੇ ਤੋਂ ਕਮੇਟੀ ਨੂੰ ਗਰੇ ਮੇਰੀ ਗੁਜ਼ਾਰਿਸ਼ ਆ ਸਰਪ੍ਰਸਤ ਹੋਣ ਦੇ ਨਾਤੇ ਕਿ ਅੱਗੇ ਤੋਂ ਇਹੋ ਜਿਹੇ ਫੈਸਲੇ ਲੈਣ ਤੋਂ ਪਹਿਲਾਂ ਸਾਰੇ ਹੀ ਜਿੰਨੇ ਅਹੁਦੇਦਾਰ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜੇ। ਇੱਕ ਮੀਟਿੰਗ ਦੀ ਬਜਾਏ ਦੋ, ਤਿੰਨ, ਚਾਰ ਮੀਟਿੰਗਾਂ ਹੋਣ, ਬਰੀਕੀ ਨਾਲ ਵਿਚਾਰਿਆ ਜਾਵੇ, ਹਰ ਬੰਦੇ ਦਾ ਪੱਖ ਸੁਣਿਆ ਜਾਵੇ। ਨਿਰਪੱਖ ਤੇ ਸਹੀ ਨਿਰਪੱਖ ਤੇ ਸਹੀ ਫੈਸਲਾ ਜੇ ਤੁਸੀਂ ਲੈਂਦੇ ਹੋ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਆਪਣੀ ਸੰਗਠਨ ਪ੍ਰਤੀ ਹੋਰ ਲੋਕਪ੍ਰਿਯਤਾ ਵਧੂਗੀ। ਜੇਕਰ ਆਪਾਂ ਆਪਣਾ ਮਕਸਦ ਇਹੀ ਹੋਊ ਕਿ ਅਸੀਂ ਕਿਤੇ ਫੈਸਲੇ ਥੋਪਣੇ ਆ, ਹਮੇਸ਼ਾ ਪੰਜਾਬੀ ਲੋਕ ਥੋਪੇ ਹੋਏ ਫੈਸਲੇ ਕਦੇ ਇਹਨੂੰ ਮੰਨਦੇ ਨਹੀਂ ਹੁੰਦੇ। ਮੇਰਾ ਆਪਦਾ ਤਜਰਬਾ, ਪਿਆਰ ਸਤਿਕਾਰ ਨਾਲ ਤੇ ਸਾਂਝੀ ਰਾਏ ਦੇ ਨਾਲ ਜੇ ਆਪਾਂ ਫੈਸਲਾ ਕਰਾਂਗੇ ਤੇ ਆਪਣਾ ਮਕਸਦ ਸਿਰਫ ਤੇ ਸਿਰਫ ਕਿਸੇ ਨੂੰ ਸਜ਼ਾ ਦੇਣਾ ਨਹੀਂ ਹੋਣਾ ਚਾਹੀਦਾ, ਉਹਨੂੰ ਸਿੱਧੇ ਰਾਹ ਪਾਉਣਾ ਵੀ ਹੋਣਾ ਚਾਹੀਦਾ। ਸੋ ਕੀਪਾ ਹਿੱਸੋਵਾਲ ਨੂੰ ਇੱਕ ਤਰ੍ਹਾਂ ਨਾਲ ਬੈਨ ਕਰਨਾ, ਮੈਂ ਇਸ ਚੀਜ਼ ਦੀ ਮਤਲਬ ਪੁਰਜੋਰ ਵਿਰੋਧਤਾ ਕਰਦਾ। ਮੈਂ ਦਿਲੋਂ ਕੀਪੇ ਹਿੱਸੋਵਾਲ ਦੀ ਮਤਲਬ ਇਸ ਚੀਜ਼ ਦੇ ਨਾਲ ਕਹਿ ਲਾਂ, ਭਾਵੇਂ ਕਿ ਹਜੇ ਮੇਰੀ ਉਹਨਾਂ ਕੋਈ ਗੱਲ ਨਹੀਂ ਹੋਈ ਕੀਪੇ ਹਿੱਸੋਵਾਲੀ ਦੇ ਨਾਲ, ਨਾ ਮੇਰੇ ਕੋਲ ਉਹਦਾ ਨੰਬਰ ਆ, ਨਾ ਮੇਰੀ ਕੋਈ ਗੱਲ ਹੋਈ। ਜੋ ਮੈਂ ਮਹਿਸੂਸ ਕੀਤਾ ਮੈਂ ਆਪਦੇ ਪੱਧਰ ਤੇ ਕਹਿ ਰਿਹਾ ਵਾਂ ਵੀ ਇਹ ਫੈਸਲਾ ਤੁਰੰਤ ਕਮੇਟੀ ਨੂੰ ਇਹ ਵਾਪਸ ਲੈਣਾ ਚਾਹੀਦਾ। ਦੁਬਾਰਾ ਬੈਠ ਕੇ ਫੇਰ ਸਾਰੀ ਸੁਣਵਾਈ ਕਰਕੇ ਸਾਰਿਆਂ ਨਾਲ ਬੈਠ ਕੇ ਇੱਕ ਨਿਰਪੱਖ ਤੇ ਸਹੀ ਫੈਸਲਾ ਆਪਾਂ ਲੈਣਾ ਦੇ ਹੱਕ ਦੇ ਵਿੱਚ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।